ਸਤਿ ਸ੍ਰੀ ਅਕਾਲ ਦੋਸਤੋ, ਅੱਜ ਪਹੁੰਚੇ ਹਾਂ ਆਪਾਂ ਧਿੰਗੜ। ਆਪਣੇ ਕੋਲੇ ਤੋਕੜ ਗੱਬਣ ਗਾਂ ਵਿਕਾਊ ਹੈ ਇਹ। ਤੇ ਚਲੋ ਆਜੋ ਬਾਈਆਂ ਨਾਲ ਗੱਲਬਾਤ ਕਰਦੇ ਹਾਂ।
ਪਿੰਡ ਧਿੰਗੜ ਜੀ, ਨਾਮ ਬਲਵੀਰ ਸਿੰਘ, ਨੇੜੇ ਦਾਣਾ ਮੰਡੀ।
ਤੇ ਆਪਣੇ ਪਿੰਡ ਦੇ ਸਮਝ ਲੈ ਘਰ ਦੇ ਕੋਲੇ ਬਾਬਿਆਂ ਦੇ ਦਾਣਾ ਮੰਡੀ ਨੇੜੇ ਪੈ ਜਾਂਦੀ ਹੈ। ਜਿਹੜੇ ਮੇਰੇ ਵੀਰ ਭਾਈਆਂ ਨੇ ਆਉਣਾ ਹੋਵੇ, ਦਾਣਾ ਮੰਡੀ ਦੇ ਜਮਾ ਕੋਲੇ ਹੈ।
ਦਾਣਾ ਮੰਡੀ ਦੇ ਜਮਾ ਕੋਲੇ,
ਤੇ ਕੰਟੈਕਟ ਨੰਬਰ ਬੋਲਿਓ ਬਾਬਾ।
ਪਿੰਡ ਢਿੰਗੜਾ ਅਠਾਨਵੇਂ ਸੱਤ ਸੌ ਇਕਿਆਸੀ ਉਣੰਜਾ ਦੋ ਸੌ ਇਕੱਤੀ।
ਠੀਕ ਆ ਬਈ, ਆਹ ਬਾਈਆਂ ਦਾ ਕੰਟੈਕਟ ਨੰਬਰ ਆ। ਤੇ ਆ ਆਪਣੇ ਕੋਲੇ ਤੋਕੜ ਗੱਬਣ ਗਾਂ ਵਿਕਾਊ ਆ, ਸਾਢੇ ਪੰਜ ਮਹੀਨਿਆਂ ਦੀ ਗੱਬਣ ਆ ਇਹ, ਦੇਖ ਸਕਦੇ ਹੋ ਤੁਸੀਂ। ਤੇ ਆਪਾਂ ਇਹਦਾ ਤੋਰਾ ਚੈੱਕ ਕਰਾ ਦਾਂਗੇ। ਦੇਖ ਸਕਦੇ ਹੋ ਥਣਾਂ ਦੀ ਬਣਤਰ, ਉਧਰ ਆ ਦੇਖ ਸਕਦੇ ਹੋ ਥਣਾਂ ਦੀ ਬਣਤਰ। ਬਾਈਆਂ ਦੇ ਅੰਦਾਜ਼ੇ ਨਾਲ ਆਪਾਂ ਦੁੱਧ ਦਾ ਰਿਕਾਰਡ ਪੁੱਛਣਾ। ਕਿੰਨਾ ਬਾਬਾ ਦੁੱਧ ਦਾ ਰਿਕਾਰਡ ਇਹਦਾ?
ਐ ਟਾਈਮ ਸੱਤ ਕਿਲੋ ਦੁੱਧ ਆਉਂਦਾ।
ਸੱਤ ਕਿਲੋ ਕਹਿੰਦੇ ਜੀ ਇਸ ਟਾਈਮ ਦੁੱਧ।
ਹਾਂ, ਤੇ ਪਹਿਲਾਂ ਹੈਗਾ ਸਤਾਰਾਂ ਕਿਲੋ ਸੱਜਰ ਦਾ।
ਸੱਜਰ ਦਾ ਕਹਿੰਦੇ ਸਤਾਰਾਂ ਕਿਲੋ ਦੁੱਧ ਸੀ, ਇਸ ਟਾਈਮ ਵਿੱਚ ਸੱਤ ਕਿਲੋ ਦੁੱਧ ਕਹਿੰਦੇ ਜੀ।
ਸਾਢੇ ਪੰਜ ਤੋਂ ਉੱਤੇ ਹੋ ਗਈ, ਦਸ ਤਰੀਕ ਨੂੰ ਸਮਝ ਲਾ ਵੀ ਇਹਦੇ ਛੇਵਾਂ ਮਹੀਨਾ ਲੱਗੂਗਾ।
ਸਾਢੇ ਪੰਜ ਤੋਂ ਉੱਤੇ ਗੱਭਣਾ, ਦੇਖ ਸਕਦੇ ਹੋ ਤੁਸੀਂ ਗਾਂ ਦੀ ਬਣਤਰ। ਠੀਕ ਹੈ ਜੀ, ਦੇਖ ਸਕਦੇ ਹੋ
ਉਹਦੇ ਪਾਸੋਂ ਬਣਾ
ਦੇਖ ਸਕਦੇ ਹੋ ਤੁਸੀਂ ਥਣਾਂ ਦੀ ਬਣਤਰ, ਸ਼ਕਲ ਸੂਰਤ ਤੋਂ ਪਤਾ ਲੱਗ ਜਾਂਦਾ ਗਾਂ ਦਾ। ਦੇਖ ਸਕਦੇ ਹੋ ਥਣਾਂ ਇੱਕੋ ਜਿਹੇ ਚਾਰੇ,
ਇਹ ਪੂਰੀ ਆ,
ਸੀਲ ਠੰਡੀ ਪੂਰੀ ਆ। ਤੇ ਦੇਖ ਸਕਦੇ ਹੋ ਤੁਸੀਂ ਬਾਈਆਂ ਤੋਂ ਆਪਾਂ ਤੋਰਾ ਚੈੱਕ ਕਰਾ ਨੇ ਗਾਂ ਦਾ। ਸਾਢੇ ਪੰਜ ਮਹੀਨਿਆਂ ਦੀ ਗੱਭਣਾ ਗਾਂ, ਦੁੱਧ ਹੈਗਾ ਸੱਤ ਕਿਲੋ। ਤੇ ਬਾਈਆਂ ਤੋਂ ਮੁੱਲ ਆਪਾਂ ਪੁੱਛ ਲਾਂਗੇ ਵੀ ਕਿੰਨਾ ਇਹਦਾ ਮੁੱਲ। ਤੇ ਮਗਰ ਇਹਦੇ ਆ ਤੁਸੀਂ ਦੇਖ ਸਕਦੇ ਹੋ ਬੱਸਾ। ਲਿਆ ਬਾਈ, ਕੋਈ ਨਹੀਂ ਮੋੜ ਲਿਆ। ਦੇਖ ਸਕਦੇ ਹੋ ਤੁਸੀਂ ਗਾਂ ਦੀ ਗਾਂ ਦੀ ਬਣਤਰ ਦੇਖ ਸਕਦੇ ਹੋ, ਥਣਾਂ ਦੀ ਪੂਰੀ ਸਾਫ ਆ।
ਦੂਜੇ ਸੂਏ,
ਦੂਜੇ ਸੂਏ ਗਾਂ ਗੀ। ਤੇ ਬਾਈਆਂ ਤੋਂ ਮੁੱਲ ਦਾ ਆਪਾਂ ਕਨਫਰਮ ਕਰ ਲੈਣੇ ਕਿੰਨਾ ਮੁੱਲ ਆ। ਬਾਬਾ ਗਾਂ ਦਾ ਮੁੱਲ?
ਮੁੱਲ ਦਾ ਜੀ ਪੰਤਾਲੀ ਹਜ਼ਾਰ ਆ, ਚਾਲੀ ਤੱਕ ਛੱਡਾਂਗੇ ਜੀ।
ਕੋਈ ਚਾਲੀ ਤੱਕ ਬਾਈ ਬਾਬਾ ਕਹਿੰਦਾ ਛੱਡ ਦਾਂਗੇ ਗਾਂ। ਤੁਸੀਂ ਦੇਖ ਸਕਦੇ ਹੋ ਗਾਂ ਪੂਰੀ ਵਧੀਆ, ਸਾਢੇ ਪੰਜ ਮਹੀਨਿਆਂ ਦੀ ਗੱਭਣ, ਪਿੰਡ ਬਾਈਆਂ ਦਾ ਹੈਗਾ ਧਿੰਗੜ। ਤੇ ਕੰਟੈਕਟ ਨੰਬਰ ਆਪਾਂ ਸਕਰੀਨ 'ਚ ਪਾ ਦਾਂਗੇ। ਜਿਹੜੇ ਮੇਰੇ ਵੀਰ ਭਾਈਆਂ ਨੇ ਇਹ ਗਾਂ ਲੈਣੀ ਹੋਵੇ ਸਾਢੇ ਪੰਜ ਮਹੀਨਿਆਂ ਦੀ ਗੱਭਣ, ਤਾਂ ਬਾਈਆਂ ਦੇ ਕੰਟੈਕਟ ਨੰਬਰ ਤੇ ਗੱਲ ਕਰ ਸਕਦੇ ਹੋ।
ਨੇੜੇ ਦਾਣਾ ਮੰਡੀ ਆ।
ਠੀਕ ਹੈ ਜੀ।